ਵੀ ਨਾ ਮੌਤ ਮਿਲਦੀ ਹੈ, ਨਾ ਬਿਮਾਰੀ ਤੋਂ ਖਹਿੜਾ ਬੋਲੋ ਛੁੱਟਦਾ ਹੈ।
ਵੀ ਨਾ ਮੌਤ ਮਿਲਦੀ ਹੈ, ਨਾ ਬਿਮਾਰੀ ਤੋਂ ਖਹਿੜਾ ਬੋਲੋ ਛੁੱਟਦਾ ਹੈ।
ਬੜਾ ਦੁਖੀ ਹੈ ਜੀ।
ਬੜਾ ਦੁਖੀ ਹੈ ਜੀ।
ਬੜੀ ਮਹਿਮਾ, ਬੜੀ ਵਡਿਆਈ ਭਗਤ ਕਬੀਰ ਸਾਹਿਬ ਜੀ ਦੀ ਸੁਣੀ
ਬੜੀ ਮਹਿਮਾ, ਬੜੀ ਵਡਿਆਈ ਭਗਤ ਕਬੀਰ ਸਾਹਿਬ ਜੀ ਦੀ ਸੁਣੀ
ਇਸ ਤਨ ਦੇ ਰੋਗੀ ਨੇ,
ਇਸ ਤਨ ਦੇ ਰੋਗੀ ਨੇ,
ਤੇ ਵੀ ਭਗਤ ਕਬੀਰ ਸਾਹਿਬ ਜੀ ਬਹੁਤ ਪਹੁੰਚੀ ਵੀ ਰੂਹ ਹੈ,
ਤੇ ਵੀ ਭਗਤ ਕਬੀਰ ਸਾਹਿਬ ਜੀ ਬਹੁਤ ਪਹੁੰਚੀ ਵੀ ਰੂਹ ਹੈ,
ਵੀ ਰੱਬ ਦੇ ਨਾਲ, ਖੁਦਾ ਦੇ ਨਾਲ ਉਹ ਮਿਲੇ ਵੇ ਨੇ।
ਵੀ ਰੱਬ ਦੇ ਨਾਲ, ਖੁਦਾ ਦੇ ਨਾਲ ਉਹ ਮਿਲੇ ਵੇ ਨੇ।
ਕੋਈ ਉਹਨਾਂ ਦੇ ਕੋਲ ਜਾਵੇ, ਦਰਸ਼ਨ ਕਰੇ ਉਹਨਾਂ ਦੇ,
ਕੋਈ ਉਹਨਾਂ ਦੇ ਕੋਲ ਜਾਵੇ, ਦਰਸ਼ਨ ਕਰੇ ਉਹਨਾਂ ਦੇ, ਤਾਂ ਵੱਡੇ ਵੱਡੇ ਰੋਗ ਨੇ ਜਿਹੜੇ ਨੱਸ ਜਾਂਦੇ ਨੇ।
ਤਾਂ ਵੱਡੇ ਵੱਡੇ ਰੋਗ ਨੇ ਜਿਹੜੇ ਨੱਸ ਜਾਂਦੇ ਨੇ। ਲਓ ਜੀ, ਇਹ ਵਡਿਆਈ ਸੁਣ ਕੇ ਭਗਤ ਕਬੀਰ ਸਾਹਿਬ ਜੀ ਦੇ ਘਰ ਆ ਗਿਆ ਇਹ ਰੋਗੀ।
ਲਓ ਜੀ, ਇਹ ਵਡਿਆਈ ਸੁਣ ਕੇ ਭਗਤ ਕਬੀਰ ਸਾਹਿਬ ਜੀ ਦੇ ਘਰ ਆ ਗਿਆ ਇਹ ਰੋਗੀ।
ਹੁਣ ਭਗਤ ਕਬੀਰ ਸਾਹਿਬ ਜੀ ਤੇ ਘਰ
ਹੁਣ ਭਗਤ ਕਬੀਰ ਸਾਹਿਬ ਜੀ ਤੇ ਘਰ
ਨਹੀਂ ਹੈਗੇ।
ਨਹੀਂ ਹੈਗੇ।
ਭਗਤ ਕਬੀਰ ਸਾਹਿਬ ਜੀ ਦੀ ਵਾਈਫ ਹੈ, ਘਰ ਵਾਲੀ ਹੈ ਘਰ ਦੇ ਵਿੱਚ।
ਭਗਤ ਕਬੀਰ ਸਾਹਿਬ ਜੀ ਦੀ ਵਾਈਫ ਹੈ, ਘਰ ਵਾਲੀ ਹੈ ਘਰ ਦੇ ਵਿੱਚ।
ਬੂਹਾ ਖੜਕਾਇਆ ਜੀ, ਦਰਵਾਜ਼ਾ ਖੜਕਾਇਆ।
ਬੂਹਾ ਖੜਕਾਇਆ ਜੀ, ਦਰਵਾਜ਼ਾ ਖੜਕਾਇਆ।
ਭਗਤ ਕਬੀਰ ਸਾਹਿਬ ਜੀ ਦੇ ਘਰ ਵਾਲੀ ਨੇ ਬੂਹਾ ਖੋਲ੍ਹਿਆ ਹੈ।
ਭਗਤ ਕਬੀਰ ਸਾਹਿਬ ਜੀ ਦੇ ਘਰ ਵਾਲੀ ਨੇ ਬੂਹਾ ਖੋਲ੍ਹਿਆ,
ਨਮਸਕਾਰ ਕੀਤੀ ਜੀ, ਭਗਤ
ਨਮਸਕਾਰ ਕੀਤੀ ਜੀ, ਭਗਤ
ਕਬੀਰ ਸਾਹਿਬ ਜੀ ਨੂੰ ਮਿਲਣਾ।
ਕਬੀਰ ਸਾਹਿਬ ਜੀ ਨੂੰ ਮਿਲਣਾ।
ਕਹਿੰਦੇ ਜੀ ਉਹ ਤੇ ਘਰ ਨਹੀਂ,
ਕਹਿੰਦੇ ਜੀ ਉਹ ਤੇ ਘਰ ਨਹੀਂ,
ਉਹ ਤੇ ਕਿਸੇ ਜ਼ਰੂਰੀ ਕਾਰਜ ਦੇ ਲਈ, ਕੰਮ ਦੇ ਲਈ ਗਏ ਹੋਏ ਨੇ।
ਉਹ ਤੇ ਕਿਸੇ ਜ਼ਰੂਰੀ ਕਾਰਜ ਦੇ ਲਈ, ਕੰਮ ਦੇ ਲਈ ਗਏ ਹੋਏ।
ਚਲੋ
ਚਲੋ
ਕਹਿੰਦੇ ਜੀ
ਕਹਿੰਦੇ ਜੀ
ਕੰਮ ਤੇ ਕਹਿੰਦੇ ਦੇਖੋ ਜੀ ਇਹ ਹੈ, ਮੈਂ ਆ ਰੋਗੀ, ਮੇਰੇ ਸਰੀਰ ਤੇ ਕੋਹੜ ਹੈ,
ਕੰਮ ਤੇ ਕਹਿੰਦੇ ਦੇਖੋ ਜੀ ਇਹ ਹੈ, ਮੈਂ ਆ ਰੋਗੀ, ਮੇਰੇ ਸਰੀਰ ਤੇ ਕੋਹੜ ਹੈ,
ਮੈਨੂੰ ਬਹੁਤ ਚੰਦਰੀ ਭਿਆਨਕ ਬਿਮਾਰੀ ਹੈ ਜਿਹੜੀ ਲੱਗੀ ਵੀ ਹੈ, ਨਾ ਹੀ ਮੈਨੂੰ ਮੌਤ ਮਿਲਦੀ ਹੈ
ਮੈਨੂੰ ਬਹੁਤ ਚੰਦਰੀ ਭਿਆਨਕ ਬਿਮਾਰੀ ਹੈ ਜਿਹੜੀ ਲੱਗੀ ਵੀ ਹੈ, ਨਾ ਹੀ ਮੈਨੂੰ ਮੌਤ ਮਿਲਦੀ ਹੈ
ਤੇ ਨਾ ਹੀ ਕੋਈ ਦਵਾਈ ਕੰਮ ਕਰਦੀ ਹੈ, ਅਸਰ ਕਰਦੀ ਹੈ।
ਤੇ ਨਾ ਹੀ ਕੋਈ ਦਵਾਈ ਕੰਮ ਕਰਦੀ ਹੈ, ਅਸਰ ਕਰਦੀ ਹੈ।
ਵੀ ਜੇ ਕੋਈ ਐਸੀ ਕਿਰਪਾ ਤੁਸੀਂ ਕਰ ਦੇਵੋ ਮੇਰੇ ਤੇ, ਮੇਰਾ ਸਰੀਰ ਤੰਦਰੁਸਤ ਹੋ ਜੇ, ਇਹ ਬਿਮਾਰੀ ਦੇ ਨਾਲੋਂ ਮੇਰਾ ਖਹਿੜਾ ਛੁੱਟ ਜੇ।
ਜੇ ਕੋਈ ਐਸੀ ਕਿਰਪਾ ਤੁਸੀਂ ਕਰਦੇ ਹੋ ਮੇਰੇ ਤੇ, ਮੇਰਾ ਸਰੀਰ ਤੰਦਰੁਸਤ ਹੋ ਜੇ, ਇਹ ਬਿਮਾਰੀ ਦੇ ਨਾਲੋਂ ਮੇਰਾ ਖਹਿੜਾ ਛੁੱਟ ਜਾਏ।
ਭਗਤ ਕਬੀਰ ਸਾਹਿਬ ਜੀ ਦੀ ਲੋਈ ਕਹਿੰਦੀ ਤੇਰੇ ਦਰਦਾਂ ਦੀ ਦਵਾਈ ਮੇਰੇ ਕੋਲ ਹੈ।
ਭਗਤ ਕਬੀਰ ਸਾਹਿਬ ਜੀ ਦੀ ਲੋਈ ਕਹਿੰਦੀ ਤੇਰੇ ਦਰਦਾਂ ਦੀ ਦਵਾਈ ਮੇਰੇ ਕੋਲ ਹੈ।
ਕੀ ਕਿਹਾ?
ਕੀ ਕਿਹਾ?
ਤੇਰੇ ਦਰਦਾਂ ਦੀ ਦਵਾਈ, ਤੇਰੇ ਦੁੱਖਾਂ ਦੀ ਦਵਾਈ ਸਾਡੇ ਕੋਲੇ ਹੈ, ਆ ਲੰਘਿਆ ਅੰਦਰ ਆ ਜਾ।
ਤੇਰੇ ਦਰਦਾਂ ਦੀ ਦਵਾਈ, ਤੇਰੇ ਦੁੱਖਾਂ ਦੀ ਦਵਾਈ ਸਾਡੇ ਕੋਲ ਹੈ, ਆ ਲੰਘਿਆ ਅੰਦਰ ਆ ਜਾ।
ਭਗਤ ਕਬੀਰ ਸਾਹਿਬ ਜੀ ਦੀ ਲੋਈ ਨੇ ਚੌਂਕੜਾ ਮਾਰਿਆ,
ਭਗਤ ਕਬੀਰ ਸਾਹਿਬ ਜੀ ਦੀ ਲੋਈ ਨੇ ਚੌਂਕੜਾ ਮਾਰਿਆ,
ਚੌਂਕੜਾ ਮਾਰ ਕੇ
ਚੌਂਕੜਾ ਮਾਰ ਕੇ
ਤੇ ਇਹਨੂੰ ਕੋਲ ਵਹਾਇਆ, ਆਪ ਚੌਂਕੜਾ ਮਾਰਿਆ ਤੇ ਇਹਦਾ ਚੌਂਕੜਾ ਮਰਵਾਇਆ
ਇਹਨੂੰ ਕੋਲ ਵਹਾਇਆ, ਆਪ ਚੌਂਕੜਾ ਮਾਰਿਆ ਤੇ ਇਹਦਾ ਚੌਂਕੜਾ ਮਰਵਾਇਆ
ਵੀ ਭਾਈ
ਵੀ ਭਾਈ
ਰਾਮ ਦਾ ਨਾਮ ਲੈ।
ਰਾਮ ਦਾ ਨਾਮ ਲੈ।
ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਰਾਮ ਉਹ ਹੈ ਪਰਮਾਤਮਾ ਵਾਹਿਗੁਰੂ ਕਿ ਜਿਹੜਾ ਜੁਗਾਂ ਜੁਗੰਤਰਾਂ ਤੋਂ ਕਾਇਮ ਹੈ।
ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਰਾਮ ਉਹ ਹੈ ਪਰਮਾਤਮਾ ਵਾਹਿਗੁਰੂ ਕਿ ਜਿਹੜਾ ਜੁਗਾਂ ਜੁਗੰਤਰਾਂ ਤੋਂ ਕਾਇਮ ਹੈ।
ਜਿਹੜਾ ਸਦੀਵੀ ਕਾਇਮ ਹੈ,
ਜਿਹੜਾ ਸਦੀਵੀ ਕਾਇਮ ਹੈ,
ਕਿਉਂਕਿ ਰੱਬ ਦਾ ਨਾਮ ਨਹੀਂ ਕੋਈ ਮਾੜਾ, ਅਸੀਂ ਮਾੜੇ ਹਾਂ,
ਕਿਉਂਕਿ ਰੱਬ ਦਾ ਨਾਮ ਨਹੀਂ ਕੋਈ ਮਾੜਾ, ਅਸੀਂ ਮਾੜੇ ਹਾਂ,
ਅਸੀਂ ਵੰਡੀਆਂ ਪਾਈਆਂ ਵੀਆਂ ਨੇ
ਅਸੀਂ ਵੰਡੀਆਂ ਪਾਈਆਂ ਵੀਆਂ ਨੇ
ਵੀ ਨਾ ਆਹ ਰੱਬ ਨਹੀਂ ਕੰਮ ਦਾ ਦੂਜੇ ਰੱਬ ਕੋਲ ਚੱਲੋ, ਦੂਜਾ ਰੱਬ ਨਹੀਂ ਕੰਮ ਦਾ ਤੀਜੇ ਰੱਬ ਕੋਲ ਚੱਲੋ,
ਵੀ ਨਾ ਆਹ ਰੱਬ ਨਹੀਂ ਕੰਮ ਦਾ ਦੂਜੇ ਰੱਬ ਕੋਲ ਚੱਲੋ, ਦੂਜਾ ਰੱਬ ਨਹੀਂ ਕੰਮ ਦਾ ਤੀਜੇ ਰੱਬ ਕੋਲ ਚੱਲੋ,
ਦੂਸਰਾ ਤੀਸਰਾ ਰੱਬ ਸਾਡਾ ਕੰਮ ਕਰ ਦੇਗਾ।
ਦੂਸਰਾ ਤੀਸਰਾ ਰੱਬ ਸਾਡਾ ਕੰਮ ਕਰ ਦੇਗਾ।
ਇਹ ਸਾਡੇ ਮਨ ਦੇ ਵਹਿਮ ਪਾਲੇ ਹੋਏ ਨੇ।
ਇਹ ਸਾਡੇ ਮਨ ਦੇ ਵਹਿਮ ਪਾਲੇ ਨੇ।
ਰੱਬ ਇੱਕੋ ਹੀ ਹੈ ਭਾਈ,
ਰੱਬ ਇੱਕੋ ਹੀ ਹੈ ਭਾਈ,
ਇੱਕੋ ਹੀ ਰੱਬ ਹੈ।
ਇੱਕੋ ਹੀ ਰੱਬ ਹੈ।
ਉਹਨੂੰ ਭਾਵੇਂ ਤੁਸੀਂ ਅੱਲਾ ਕਹਿ ਲਓ, ਭਾਵੇਂ ਖੁਦਾ ਕਹਿ ਲਓ, ਭਾਵੇਂ ਗੋਡ ਕਹਿ ਲਓ, ਭਾਵੇਂ ਉਹਨੂੰ ਤੁਸੀਂ ਵਾਹਿਗੁਰੂ ਕਹਿ ਲਓ, ਰੱਬ ਇੱਕੋ ਹੀ ਹੈ।
ਉਹਨੂੰ ਭਾਵੇਂ ਤੁਸੀਂ ਅੱਲਾ ਕਹਿ ਲਓ, ਭਾਵੇਂ ਖੁਦਾ ਕਹਿ ਲਓ, ਭਾਵੇਂ ਗੋਡ ਕਹਿ ਲਓ, ਭਾਵੇਂ ਉਹਨੂੰ ਤੁਸੀਂ ਵਾਹਿਗੁਰੂ ਕਹਿ ਲਓ, ਰੱਬ ਇੱਕੋ ਹੀ ਹੈ।
ਲਓ ਜੀ, ਭਗਤ ਕਬੀਰ ਸਾਹਿਬ ਜੀ ਦੀ ਲੋਈ ਕਹਿੰਦੀ ਇਉਂ ਕਰ,
ਲਓ ਜੀ, ਭਗਤ ਕਬੀਰ ਸਾਹਿਬ ਜੀ ਦੀ ਲੋਈ ਕਹਿੰਦੀ ਇਉਂ ਕਰ,
ਆਪਣੇ ਮੁਖ ਦੇ ਵਿੱਚੋਂ
ਆਪਣੇ ਮੁਖ ਦੇ ਵਿੱਚੋਂ
ਰਾਮ ਸ਼ਬਦ ਦਾ ਉਚਾਰਨ ਕਰ,
ਰਾਮ ਸ਼ਬਦ ਦਾ ਉਚਾਰਨ ਕਰ,
ਇਕਾਗਰਤਾ ਦੇ ਨਾਲ ਕਹਿ ਰਾਮ
ਇਕਾਗਰਤਾ ਦੇ ਨਾਲ ਹੈ ਰਾਮ
ਰਾਮ, ਇੱਦਾਂ ਜਪ।
ਰਾਮ, ਇੱਦਾਂ ਜਪ।
ਲਓ ਜੀ, ਇਹਨੇ ਰਾਮ ਨਾਮ ਦਾ ਜਾਪ ਕਰਨਾ ਸ਼ੁਰੂ ਕੀਤਾ।
ਲਓ ਜੀ, ਇਹਨੇ ਰਾਮ ਨਾਮ ਦਾ ਜਾਪ ਕਰਨਾ ਸ਼ੁਰੂ ਕੀਤਾ।
ਸੱਚ ਜਾਣਿਓ ਗੁਰੂ ਕੇ ਪਿਆਰਿਓ, ਭਰੋਸਾ ਰੱਖਿਓ ਗੁਰੂ ਤੇ, ਪਰਮੇਸ਼ਰ ਦੇ ਨਾਮ ਤੇ।
ਸੱਚ ਜਾਣਿਓ ਗੁਰੂ ਕੇ ਪਿਆਰਿਓ, ਭਰੋਸਾ ਰੱਖਿਓ ਗੁਰੂ ਤੇ, ਪਰਮੇਸ਼ਰ ਦੇ ਨਾਮ ਤੇ।
ਇੰਨੀ ਤਾਕਤ ਹੈ ਰੱਬ ਜੀ ਦੇ ਨਾਮ ਦੇ ਵਿੱਚ, ਕਿਉਂਕਿ ਨਾਮ ਜਪਣ ਵਾਲਾ ਹੋਵੇ, ਬੰਦਗੀ ਕਰਨ ਵਾਲਾ ਹੋਵੇ।
ਇੰਨੀ ਤਾਕਤ ਹੈ ਰੱਬ ਜੀ ਦੇ ਨਾਮ ਦੇ ਵਿੱਚ, ਕਿਉਂਕਿ ਨਾਮ ਜਪਣ ਵਾਲਾ ਹੋਵੇ, ਬੰਦਗੀ ਕਰਨ ਵਾਲਾ ਹੋਵੇ।
ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ।
ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ।
ਰੱਬ ਦੇ ਨਾਮ ਜਪਣ ਵਾਲੇ ਦਾ ਬੋਲ ਕਦੇ ਬਿਰਥਾ ਨਹੀਂ ਜਾਂਦਾ ਹੁੰਦਾ।
ਰੱਬ ਦੇ ਨਾਮ ਜਪਣ ਵਾਲੇ ਦਾ ਬੋਲ ਕਦੇ ਬਿਰਥਾ ਨਹੀਂ ਜਾਂਦਾ ਹੁੰਦਾ।
ਕਿਉਂ?
ਕਿਉਂ?
ਪ੍ਰਭ ਜੀ ਵਸਹਿ ਸਾਧ ਕੀ ਰਸਨਾ, ਉਹਨਾਂ ਦੀ ਰਸਨਾ ਤੇ ਪਰਮੇਸ਼ਰ ਖੁਦ ਵਾਸਾ ਰੱਖਦਾ ਹੈ।
ਪ੍ਰਭ ਜੀ ਵਸਹਿ ਸਾਧ ਕੀ ਰਸਨਾ, ਉਹਨਾਂ ਦੀ ਰਸਨਾ ਤੇ ਪਰਮੇਸ਼ਰ ਵਾਸਾ ਰੱਖਦਾ ਹੈ, ਉਹਦਾ ਨਾਮ ਉਹਦੀ ਰਸਨਾ ਤੇ ਹੁੰਦਾ ਹੈ।
ਉਹਦਾ ਨਾਮ ਉਹਦੀ ਰਸਨਾ ਤੇ ਹੁੰਦਾ ਹੈ। ਭਗਤ ਕਬੀਰ ਸਾਹਿਬ ਜੀ ਦੀ ਲੋਈ ਰਾਮ ਰਾਮ ਕਹਾਉਂਦੀ ਹੈ ਤੇ ਇਹਦੇ ਤਨ ਦਾ ਜਿਹੜਾ ਕੋਹੜ ਹੈ ਉਹ ਦੂਰ ਹੁੰਦਾ ਜਾਂਦਾ ਹੈ।
ਭਗਤ ਕਬੀਰ ਸਾਹਿਬ ਜੀ ਦੀ ਲੋਈ ਰਾਮ ਰਾਮ ਹੁੰਦੀ ਹੈ ਇਹਦੇ ਤਨ ਦਾ ਜਿਹੜਾ ਕੋਹੜ ਹੈ ਉਹ ਦੂਰ ਹੁੰਦਾ ਜਾਂਦਾ ਹੈ।
ਇਹਦੇ ਦਰਦਾਂ ਦੀ ਦਵਾਈ ਲੱਗਣੀ ਸ਼ੁਰੂ ਹੋ ਗਈ, ਦਵਾਈ ਮਿਲਣੀ ਸ਼ੁਰੂ ਹੋ ਗਈ, ਆਰਾਮ ਮਿਲਣਾ ਸ਼ੁਰੂ ਹੋ ਗਿਆ, ਦਰਦ ਘਟਣੇ ਸ਼ੁਰੂ ਹੋ ਗਏ।
ਇਹਦੇ ਦਰਦਾਂ ਦੀ ਦਵਾਈ ਲੱਗਣੀ ਸ਼ੁਰੂ ਦਵਾਈ ਮਿਲਣੀ ਸ਼ੁਰੂ ਹੋ ਗਈ, ਆਰਾਮ ਮਿਲਣਾ ਸ਼ੁਰੂ ਹੋ ਗਿਆ, ਦਰਦ ਘਟਣੇ ਸ਼ੁਰੂ ਹੋ ਗਏ।
ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਇੱਕ ਦਿਨ ਉਹ ਦਿਨ ਆਇਆ।
ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਇੱਕ ਦਿਨ ਉਹ ਦਿਨ ਆਇਆ।
ਸੱਚੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਬੋਲੋ ਡੇਰਾ ਭੰਨਾ।
ਸੱਚੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਬੋਲੋ ਡੇਰਾ ਭੰਨਾ।
ਜਿਹੜੇ ਦੁੱਖ ਡੇਰਾ ਲਾ ਕੇ ਬੈਠੇ ਸਨ, ਉਹ ਦੁੱਖਾਂ ਦਾ ਡੇਰਾ ਹੀ ਢਹਿ ਗਿਆ।
ਜਿਹੜੇ ਦੁੱਖ ਡੇਰਾ ਲਾ ਕੇ ਬੈਠੇ ਸਨ, ਉਹ ਦੁੱਖਾਂ ਦਾ ਡੇਰਾ ਹੀ ਢਹਿ ਗਿਆ।
ਆਖੋ ਸਤਨਾਮ।
ਆਖੋ ਸਤਨਾਮ।
ਦੁੱਖੀ ਖਹਿੜਾ ਛੱਡ ਗਏ।
ਦੁੱਖੀ ਖਹਿੜਾ ਕਿਉਂ?
ਕਿਉਂ? ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਅਵਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ ਜੀ।
ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਅਵਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ ਜੀ।
ਇਹਦੇ ਦਰਦ ਘਟੇ,
ਇਹਦੇ ਦਰਦ ਘਟੇ,
ਕੁਝ ਜ਼ਖਮਾਂ ਤੋਂ, ਦੁੱਖਾਂ ਤੋਂ ਰਾਹਤ ਮਿਲੀ ਤੇ ਇਹ ਹੱਸਦਾ ਹੱਸਦਾ ਹੋਇਆ ਆਪਣੇ ਘਰ ਗਿਆ।
ਜ਼ਖਮਾਂ ਤੋਂ, ਦੁੱਖਾਂ ਤੋਂ ਰਾਹਤ ਮਿਲੀ ਤੇ ਇਹ ਹੱਸਦਾ ਹੱਸਦਾ ਹੋਇਆ ਆਪਣੇ ਘਰ ਗਿਆ।
ਇੰਨੇ ਨੂੰ ਭਗਤ ਕਬੀਰ ਸਾਹਿਬ ਜੀ
ਇੰਨੇ ਨੂੰ ਭਗਤ ਕਬੀਰ ਸਾਹਿਬ ਜੀ
ਆਪਣੇ ਕੰਮ ਕਾਰਜ ਤੋਂ ਵਿਹਲੇ ਹੋ ਕੇ ਘਰ ਵਾਪਸੀ ਹੋਈ, ਘਰ ਆਏ
ਆਪਣੇ ਕੰਮ ਕਾਰਜ ਤੋਂ ਵਿਹਲੇ ਹੋ ਕੇ ਘਰ ਵਾਪਸੀ ਹੋਈ, ਘਰ ਆਏ।
ਤੇ ਭਗਤ ਕਬੀਰ ਸਾਹਿਬ ਜੀ ਜਦ ਘਰ ਆਏ, ਜਲ ਪਾਣੀ ਛਕਿਆ ਛਕਾਇਆ।
ਤੇ ਭਗਤ ਕਬੀਰ ਸਾਹਿਬ ਜੀ ਜਦ ਘਰ ਆਏ, ਜਲ ਪਾਣੀ ਛਕਿਆ ਛਕਾਇਆ।
ਭਗਤ ਕਬੀਰ ਸਾਹਿਬ ਜੀ ਦੀ ਲੋਈ ਘਰ ਵਾਲੀ ਕਹਿੰਦੀ, ਦੇਖੋ ਸਵਾਮੀ ਜੀ, ਅੱਜ ਆਪਣੇ ਘਰ ਕੋਈ ਅੱਲਾ ਦਾ ਬੋਲੋ ਪਿਆਰਾ ਆਇਆ ਸੀ, ਕੋਈ ਖੁਦਾ ਦਾ ਪਿਆਰਾ ਆਇਆ, ਬੜਾ ਦੁਖੀ ਸੀ, ਉਹਦੇ ਤਨ ਤੇ ਕੋਹੜ ਸੀ, ਉਹ ਰੋਗੀ ਸੀ, ਬੜਾ ਵਿਆਕੁਲ ਹੋਇਆ ਵਾ ਸੀਗਾ।
ਭਗਤ ਕਬੀਰ ਸਾਹਿਬ ਜੀ ਦੀ ਲੋਈ ਘਰ ਵਾਲੀ ਕਹਿੰਦੀ, ਦੇਖੋ ਸਵਾਮੀ ਜੀ, ਅੱਜ ਆਪਣੇ ਘਰ ਕੋਈ ਅੱਲਾ ਦਾ ਬੋਲੋ ਪਿਆਰਾ ਆਇਆ, ਖੁਦਾ ਦਾ ਪਿਆਰਾ ਆਇਆ, ਬੜਾ ਦੁਖੀ ਸੀ, ਉਹਦੇ ਤਨ ਤੇ ਕੋਹੜ ਸੀ, ਉਹ ਰੋਗੀ ਸੀ, ਬੜਾ ਵਿਆਕੁਲ ਹੋਇਆ ਵਾ ਸੀਗਾ।
ਤੇ ਉਹ ਆਪਣੇ ਘਰ ਆ ਗਿਆ ਤੇ ਉਹਨੇ ਆ ਕੇ ਦੁੱਖਾਂ ਦੀ ਦਵਾਈ ਮੰਗੀ।
ਤੇ ਉਹ ਆਪਣੇ ਘਰ ਆ ਗਿਆ ਤੇ ਉਹਨੇ ਆ ਕੇ ਦੁੱਖਾਂ ਦੀ ਦਵਾਈ ਮੰਗੀ।
ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਫਿਰ ਤੈਂ ਕੀ ਦਿੱਤਾ?
ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਫਿਰ ਤੈਂ ਕੀ ਦਿੱਤਾ?
ਕਹਿੰਦੀ ਜੀ ਮੈਂ ਕੀ ਦੇਣਾ ਸੀਗਾ,
ਕਹਿੰਦੀ ਜੀ ਮੈਂ ਕੀ ਦੇਣਾ ਸੀਗਾ,
ਮੈਂ ਚੌਂਕੜਾ ਮਰਵਾਇਆ, ਉਹਨੂੰ ਤਿੰਨ ਗੇਲ ਰਾਮ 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 ਕਹਾਇਆ।
ਚੌਂਕੜਾ ਮਰਵਾਇਆ, ਉਹਨੂੰ ਤਿੰਨ ਗੇਲ ਰਾਮ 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 ਕਹਾਇਆ।
ਭਗਤ ਕਬੀਰ ਸਾਹਿਬ ਜੀ ਕਹਿੰਦੇ, ਵਾਹ,
ਭਗਤ ਕਬੀਰ ਸਾਹਿਬ ਜੀ ਕਹਿੰਦੇ, ਵਾਹ,
ਤਿੰਨ ਗੇਲ ਰਾਮ ਕਹਾਇਆ ਤਾਂ
ਤਿੰਨ ਗੇਲ ਰਾਮ ਕਹਾਇਆ।
ਐ ਲੋਈ, ਤਿੰਨ ਗੇਲ ਤੈਨੂੰ ਰਾਮ ਦਾ ਨਾਮ ਲੈਣਾ ਪਿਆ,
ਐ ਲੋਈ, ਤਿੰਨ ਗੇਲ ਤੈਨੂੰ ਰਾਮ ਦਾ ਨਾਮ ਲੈਣਾ ਪਿਆ
ਤੇ ਉਹਨੂੰ ਕਿੰਨੇ ਵਾਰੀ ਰੱਬ ਦਾ ਨਾਮ ਲੈਣਾ ਪਏਗਾ,
ਤੇ ਉਹਨੂੰ ਕਿੰਨੇ ਵਾਰੀ ਰੱਬ ਦਾ ਨਾਮ ਲੈਣਾ ਪਏਗਾ,
ਕਿੰਨੀ ਗੇਲ ਉਹਨੂੰ ਜਪਣਾ ਪਏਗਾ?
ਕਿੰਨੀ ਗੇਲ ਉਹਨੂੰ ਜਪਣਾ ਪਏਗਾ?
ਜੇ ਤਿੰਨ ਗੇਲ ਤੈਨੂੰ ਰੱਬ ਦਾ ਨਾਮ ਲੈਣਾ ਪੈ ਗਿਆ ਤਾਂ ਮੈਂ ਸਮਝਦਾ ਤੇਰੇ ਅੰਦਰ ਕੋਈ ਨਾ ਕੋਈ ਕਮੀ ਹੈ, ਕੋਈ ਨਾ ਕੋਈ ਘਾਟ ਹੈ,
ਜੇ ਤਿੰਨ ਗੇਲ ਤੈਨੂੰ ਰੱਬ ਦਾ ਨਾਮ ਲੈਣਾ ਪੈ ਗਿਆ ਤਾਂ ਮੈਂ ਸਮਝਦਾ ਤੇਰੇ ਅੰਦਰ ਕੋਈ ਨਾ ਕੋਈ ਕਮੀ ਹੈ, ਕੋਈ ਨਾ ਕੋਈ ਘਾਟ ਹੈ,
ਘਾਟ ਹੈ ਤੇਰੇ ਅੰਦਰ।
ਘਾਟ ਹੈ ਤੇਰੇ ਅੰਦਰ।
ਮੈਂ ਸਮਝਦਾ ਤੇਰੇ ਅੰਦਰ ਕੋਈ ਨਾ ਕੋਈ ਕਮੀ ਹੈ।
ਮੈਂ ਸਮਝਦਾ ਤੇਰੇ ਅੰਦਰ ਕੋਈ ਨਾ ਕੋਈ ਕਮੀ ਹੈ।
ਵੀ ਰੱਬ ਦਾ ਨਾਮ ਲੈਣ ਤਾਂ ਇੱਕੋ ਵਾਰ,
ਰੱਬ ਦਾ ਨਾਮ ਲੈਣ ਦਾ ਇੱਕੋ ਵਾਰ,
ਜਿਹਦੀ ਰਸਨਾ ਤੇ ਰੱਬ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ, ਉਹ ਤੇ ਇੱਕੋ ਵਾਰ ਕਹਿਣ ਤੇ ਸੱਚੀ ਵੱਡੇ ਵੱਡੇ ਦੁੱਖਾਂ ਦੇ ਕਿਲੇ ਬੁਰਜ ਢਹਿ ਜਾਂਦੇ ਨੇ।
ਜਿਹਦੀ ਰਸਨਾ ਤੇ ਰੱਬ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ, ਉਹ ਤੇ ਇੱਕੋ ਵਾਰ ਕਹਿਣ ਤੇ ਸੱਚੀ ਵੱਡੇ ਵੱਡੇ ਦੁੱਖਾਂ ਕਿਲੇ ਬੁਰਜ ਢਹਿ ਜਾਂਦੇ ਨੇ।
ਆਖੋ ਸਤਿਨਾਮ।
ਆਖੋ ਸਤਿਨਾਮ।
ਕਿਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹ ਲਓ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹ ਲਓ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਜੋ ਵੀ ਦਰਸ਼ਨ ਕਰਦਾ ਸੀ, ਉਹਦੇ ਕੋਹੜ, ਉਹਦੇ ਦੁੱਖ, ਤਨ ਦਾ ਕੋਹੜ, ਮਨ ਦਾ ਕੋਹੜ ਦੂਰ ਹੋ ਜਾਂਦਾ ਸੀ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਜੋ ਵੀ ਦਰਸ਼ਨ ਕਰਦਾ ਸੀ, ਕੋਹੜ, ਉਹਦੇ ਦੁੱਖ, ਤਨ ਦਾ ਕੋਹੜ, ਮਨ ਦਾ ਕੋਹੜ ਦੂਰ ਹੋ ਜਾਂਦਾ ਸੀ।
ਆਪਾਂ ਰੋਜ਼ ਪੜ੍ਹਦੇ ਹਾਂ ਨਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ।
ਆਪਾਂ ਰੋਜ਼ ਪੜ੍ਹਦੇ ਆ ਨਾ, ਸ੍ਰੀ ਹਰਿ ਧਿਆਈਐ ਡਿਠੇ ਸਭ ਦੁੱਖ ਜਾਏ।
ਭਗਤ ਕਬੀਰ ਸਾਹਿਬ ਕਹਿੰਦੇ, ਮੈਨੂੰ ਤੇਰੇ 'ਚ ਕੋਈ ਨਾ ਕੋਈ ਕਮੀ ਲੱਗਦੀ ਹੈ,
ਭਗਤ ਕਬੀਰ ਸਾਹਿਬ ਕਹਿੰਦੇ, ਮੈਨੂੰ ਤੇਰੇ 'ਚ ਕੋਈ ਨਾ ਕੋਈ ਕਮੀ ਲੱਗਦੀ,
ਜਦ ਤੇਰੇ ਅੰਦਰ ਕੋਈ ਵਿਸ਼ਵਾਸ ਨਹੀਂ, ਭਰੋਸਾ ਨਹੀਂ ਹੈ।
ਤੇਰੇ ਅੰਦਰ ਕੋਈ ਵਿਸ਼ਵਾਸ ਨਹੀਂ, ਭਰੋਸਾ ਨਹੀਂ ਹੈ।
ਭਰੋਸਾ ਬਣਾ, ਸਿਦਕ ਬਣਾ ਆਪਣੇ ਅੰਦਰ ਭੋਲੀਏ, ਉਹਦਾ ਇੱਕ ਵਾਰ ਨਾਮ ਲੈਣ ਦੇ ਨਾਲ ਵੱਡੇ ਵੱਡੇ ਦੁੱਖ ਕੱਟੇ ਜਾਂਦੇ ਨੇ।
ਬਣਾ, ਸਿਦਕ ਬਣਾ ਆਪਣੇ ਅੰਦਰ ਭੋਲੀਏ, ਉਹਦਾ ਇੱਕ ਵਾਰ ਨਾਮ ਲੈਣ ਦੇ ਨਾਲ ਵੱਡੇ ਵੱਡੇ ਦੁੱਖ ਕੱਟੇ ਜਾਂਦੇ।
ਕਹਿਣ ਤੋਂ ਭਾਵ ਭਗਤ ਕਬੀਰ ਸਾਹਿਬ ਜੀ ਨੇ ਆਪਣੀ ਲੋਈ ਨੂੰ ਵਿਸ਼ਵਾਸ ਬਣਾਉਣ ਦੀ ਪ੍ਰੇਰਨਾ ਦਿੱਤੀ ਹੈ।
ਕਹਿਣ ਤੋਂ ਭਾਵ ਭਗਤ ਕਬੀਰ ਸਾਹਿਬ ਜੀ ਨੇ ਆਪਣੀ ਲੋਈ ਨੂੰ ਵਿਸ਼ਵਾਸ ਬਣਾਉਣ ਦੀ ਪ੍ਰੇਰਨਾ।